ਆਓ ਜੀ ਦੋਸਤੋ, ਆਪਾਂ ਚੱਲਦੇ ਹਾਂ ਰਜਵਾੜੇ ਗੁੜ ਘੁਲਾੜ ਦੇ ਉੱਪਰ ਤੇ ਤੁਹਾਨੂੰ ਅੱਜ ਮਿਲਾਉਂਦੇ ਆ ਉੱਥੇ ਦੇ ਓਨਰ ਬਾਈ ਕੁਲੀਪ ਕੁਲਦੀਪੇ ਨਾਲ, ਤੇ ਨਾਲ ਹੀ ਭਾਨਾ ਪਕੌੜਾ ਬਾਈ ਵੀ ਆਇਆ ਹੋਇਆ, ਉਹਦੇ ਵੀ ਤੁਹਾਨੂੰ ਵਿਚਾਰ ਸੁਣਾਵਾਂਗੇ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੀ ਕੁਆਲਿਟੀ ਹੈ ਉਹ ਬਹੁਤ ਹੀ ਵਧੀਆ ਤੁਸੀਂ।
ਸੋ ਅੱਜ ਤੁਹਾਡੇ ਨਾਲ ਗੰਭੀਰ ਮੁੱਦਿਆਂ ਤੇ ਗੱਲ ਕਰਨੀ ਸੀ, ਕਿਉਂਕਿ ਆਪਣੇ ਪੰਜਾਬ ਪੰਜ ਆਬ ਜਿਨ੍ਹਾਂ ਦਾ ਪਾਣੀ ਸ਼ਰਬਤ ਵਰਗਾ ਸੀ, ਪਰ ਅੱਜ ਜਿਹੜਾ ਉਹ ਪਾਣੀ ਹੈ ਉਹਦੇ ਵਿੱਚ ਗੰਦਿਆਂ ਨਾਲੇ ਜਿਹੜੇ ਪਾਏ ਜਾਂਦੇ ਆ, ਪਾਣੀ ਨੂੰ ਗੰਦਾ ਕਰਿਆ ਗਿਆ। ਸਾਡੇ ਧਰਤੀ ਹੇਠਲਾ ਜਿਹੜਾ ਪਾਣੀ ਹੈ, ਜਿਹੜਾ ਉਹਦਾ ਪੱਧਰ ਆ, ਬਹੁਤ ਥੱਲੇ ਵਗ ਚੁੱਕਿਆ। ਤੇ ਬਾਕੀ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਉਹਨਾਂ ਦੇ ਵਿੱਚ ਸੌ ਪਰਸੈਂਟ ਹੀ ਮਿਲਾਵਟ ਆਉਣ ਲੱਗ ਪਈ ਹੈ। ਜਿਵੇਂ ਦੇਖਿਆ ਵੀ ਬਿਮਾਰੀਆਂ ਵੱਧ ਰਹੀਆਂ, ਕੈਂਸਲ ਆ ਜਿਹੜਾ ਉਹ ਕਿੰਨਾ ਕੈਂਸਲ ਹੋ ਰਿਹਾ, ਤੇ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਹੈ, ਉਹਦਾ ਕਰਕੇ ਸਾਨੂੰ ਬਿਮਾਰੀਆਂ ਲੱਗ ਰਹੀਆਂ। ਸੋ ਅੱਜ ਅਸੀਂ ਜਾ ਰਹੇ ਸੀਗੇ, ਜਦੋਂ ਆਪਾਂ ਬਰਨਾਲੇ ਤੋਂ ਸੰਗਰੂਰ ਨੂੰ ਜਾਂਦੇ ਹਾਂ ਤੇ ਧਨੌਲਾ ਲੰਘਣ ਸਾਰ ਸੱਜੇ ਪਾਸੇ ਰਜਵਾੜਾ ਢਾਬਾ ਆਉਂਦਾ, ਤੇ ਰਜਵਾੜੇ ਢਾਬੇ ਦੇ ਨਾਲ ਹੀ ਰਜਵਾੜਾ ਘਲਾੜਾ ਲਾਇਆ ਗਿਆ। ਸੋ ਸਾਡੇ ਦੋਸਤ ਆ Ealwal ਤੋਂ ਖਲੀਫਾ, ਤੇ ਅਸੀਂ ਇਹ ਸੋਚਿਆ ਸਾਰਿਆਂ ਨੇ ਰਲ ਕੇ ਵੀ ਸਾਡੀ ਜਿਹੜੀ ਗੱਲ ਆ ਤੁਹਾਡੇ ਤੱਕ ਪਹੁੰਚਾਈ ਜਾਵੇ ਤੁਹਾਨੂੰ, ਕਿਉਂਕਿ ਅਕਸਰ ਹੀ ਆਪਾਂ ਘਲਾੜਿਆਂ ਤੋਂ ਵੀ ਗੁੜ ਲੈ ਲੈਂਦੇ ਆ, ਤੇ ਉਹਨਾਂ ਦੇ ਵਿੱਚ ਵੀ ਕਿਉਂਕਿ ਉਹ ਬਿਜ਼ਨਸ ਹੀ ਕਰਦੇ ਆ ਤਕਰੀਬਨ, ਘਲਾੜਿਆਂ ਵਾਲੇ ਵਿੱਚ ਉਹਦੇ ਕੈਮੀਕਲ ਪਾ ਦਿੰਦੇ ਆ, ਜਾਂ ਆਪਾਂ ਚਾਹ ਬਣਾਉਂਦੇ ਆ ਇਕੱਲੇ ਗੁੜ ਦੀ, ਤੇ ਉਹ ਕਦੇ ਚਾਹ ਇਕੱਲੇ ਗੁੜ ਦੀ ਨਹੀਂ ਬਣਦੀ, ਉਹ ਫਟ ਜਾਂਦੀ ਆ, ਦੁੱਧ ਫਟ ਜਾਂਦਾ, ਚਾਹ ਖਰਾਬ ਹੋ ਜਾਂਦੀ ਹੈ। ਤੇ ਇੱਥੇ ਅਸੀਂ ਕੋਈ ਇਹ ਨਹੀਂ ਕਰ ਰਹੇ, ਪਰ ਅਸੀਂ ਇੱਕ ਆਪਦੀ ਗੱਲ ਸਾਂਝੀ ਕਰ ਰਹੇ ਹਾਂ ਤਾਂ ਕਿ ਤੁਹਾਡੇ ਤੱਕ ਸਾਡੀ ਗੱਲ ਪਹੁੰਚੇ। ਅਕਸਰ ਹੀ ਅਸੀਂ ਸਫ਼ਰ ਕਰਦੇ ਹਾਂ ਹਨਾ, ਤੇ ਜਦੋਂ ਵੀ ਤੁਸੀਂ ਸੰਗਰੂਰ ਨੂੰ ਜਾਓ ਤਾਂ ਧਨੌਲੇ ਰਜਵਾੜੇ ਢਾਬੇ ਦੇ ਨਾਲ ਆ ਰਜਵਾੜਾ ਘਲਾੜਾ, ਜ਼ਰੂਰ ਜ਼ਰੂਰ ਖੜ ਕੇ ਜਾਓ। ਤੇ ਤੁਹਾਨੂੰ ਇਹ ਅਸੀਂ ਪਹਿਲਾਂ ਗਾਰੰਟੀ ਦਿੰਨੇ ਆ ਵੀ ਸੌ ਪਰਸੈਂਟ ਦੇਸੀ, ਕੋਈ ਮਿਲਾਵਟ ਨਹੀਂ, ਕੋਈ ਵੀ ਇਹਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਪਾਈ ਜਾਂਦੀ ਵੀ ਜਿਹਦੇ ਵਿੱਚ ਕੋਈ ਤੁਹਾਨੂੰ ਬਿਮਾਰੀ ਲੱਗੂਗੀ। ਬਾਕੀ ਕਣਕ ਝੋਨੇ ਦੀ ਖੇਤੀ, ਕਣਕ ਝੋਨਾ, ਕਣਕ ਝੋਨੇ ਦੀ ਖੇਤੀ ਤੋਂ ਨਿਕਲ ਕੇ ਜਿਹੜਾ ਕਮਾਦ ਆ ਖਤਮ ਹੁੰਦਾ ਜਾ ਰਿਹਾ ਸੀ, ਤੇ ਘਲਾੜੇ ਲੱਗਣਗੇ, ਘਲਾੜਿਆਂ ਦੇ ਨਾਲ ਲੋਕ ਕਮਾਦ ਬੀਜਣਗੇ, ਕਮਾਦਾਂ ਦੀ ਆਮਦਨ ਹੋਊਗੀ। ਬਾਕੀ ਤੁਸੀਂ ਥੋੜਾ ਜਿਹਾ ਜੇ ਆਪ ਦਾ ਦੋ ਚਾਰ ਕਿਆਰੇ ਲਾ ਲੈਂਦੇ ਹੋ ਤੇ ਉਹਦਾ ਜਿਹੜਾ ਗੰਨਾ ਲਿਆ ਕੇ ਤੁਸੀਂ ਆਪ ਵੀ ਇੱਥੇ ਜਿਹੜਾ ਉਹਦਾ ਗੁੜ ਆ ਕੋਲੇ ਖੜ ਕੇ ਉਸ ਗੰਨੇ ਦਾ ਗੁੜ ਲੈ ਸਕਦੇ ਹੋ, ਕੋਲੇ ਖੜ ਕੇ ਤੁਸੀਂ ਆਪ ਦਾ ਚੈੱਕ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਕੋਈ ਵੀ ਮਿਲਾਵਟ ਨਹੀਂ। ਸੋ ਆਪਾਂ ਮਿਲਾਉਂਦੇ ਆ ਜੀ ਸਾਡੇ ਪਰਮ ਮਿੱਤਰ ਖਲੀਫਾ Ealwal ਜੀ। ਹਾਂਜੀ, ਕੀ ਹਾਲ ਹੈ ਜੀ?
ਹਾਂਜੀ ਬਾਈ ਜੀ, ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ।
ਤੇ ਸਾਨੂੰ ਖਲੀਫਾ ਬਾਈ ਇਹ ਦੱਸੋ ਵੀ ਤੁਹਾਡੇ ਮਨ 'ਚ ਕਿਵੇਂ ਵਿਚਾਰ ਆਇਆ ਵੀ ਆਪਾਂ ਇਹ ਘਲਾੜਾ ਲਾਇਆ ਜਾਵੇ?
ਇਦਾਂ ਸੀ ਵਿਚਾਰ ਜੀ ਆਪਣੇ ਮਨ 'ਚ, ਆਪਣੇ ਬਾਈ ਨੇ ਕੈਨੇਡਾ ਤੋਂ ਨਿੰਦਰ ਸਿੰਘ ਬਾਈ, ਬਲਜਿੰਦਰ ਸਿੰਘ ਮੱਲੀ ਤੇ ਮੇਰਾ ਵੱਡਾ ਵੀਰ ਸੰਦੀਪ ਸਿੰਘ ਬਿੱਟੂ, ਕਿਉਂਕਿ ਢਾਬਾ ਵੀ ਆਪਣੀ ਬਾਈ ਹੋਰੀ ਨੇ ਅੰਦਰ ਰਾਏ ਦਿੱਤੀ।
ਅੱਛਾ।
ਤੇ ਪਹਿਲਾਂ ਹੁਣ ਜਿਵੇਂ ਸਟਾਰਟਿੰਗ ਤੋਂ ਜਿਹੜਾ ਸਾਡਾ ਢਾਬਾ ਹੈ, ਇਹਦੇ ਉੱਤੇ ਸਾਡੀ ਆਪਦੀ ਕਣਕ ਦੀ, ਮਤਲਬ ਆਪਦੀ ਬੀਜੀ ਹੋਈ ਕਣਕ ਦੀ ਰੋਟੀ ਲਾਉਂਦੇ ਅਸੀਂ ਇੱਥੇ ਰਜਵਾੜੀ ਢਾਬੇ ਦੇ ਉੱਤੇ।
ਹੂੰ
ਉਸ ਤੋਂ ਬਾਅਦ ਅਸੀਂ ਮਤਲਬ ਬਹੁਤ ਜ਼ਿਆਦਾ ਇੱਕ ਡਾਕਟਰ ਸਾਹਿਬ ਆਪਣੀ ਫੈਮਿਲੀ ਬਿਲੋਂਗ ਕਰਦੇ ਨੇ ਵੀ ਰੋਜ਼ ਬਾਈ ਹੋਰੀ ਦੀ ਗੱਲ ਹੁੰਦੀ ਸੀ ਵੀ ਬਿਮਾਰੀਆਂ, ਪਹਿਲੀ ਗੱਲ ਤਾਂ ਸ਼ੂਗਰ ਆਪਣੇ ਮੇਰੇ ਹਿਸਾਬ 'ਚ ਘਰ 'ਚ ਕੋਈ ਇਹੋ ਜਿਹਾ ਘਰੋਂ ਘਰ ਇੱਕ ਜੀਵ ਦਾ ਸ਼ੂਗਰ ਹੈਗੀ ਹੈਗਾ, ਹਾਰਟ ਦੀ ਪ੍ਰੋਬਲਮ, ਤੀਜਾ ਨੰਬਰ ਕੈਂਸਰ ਲਾ ਲਓ ਤੁਸੀਂ।
ਹੂੰ
ਮਤਲਬ ਵੀ ਇਹ ਬਿਮਾਰੀਆਂ ਦੇਖਦੇ ਬਾਈ ਹੋਰੀ ਕਹਿੰਦੇ ਵੀ ਆਪਾਂ ਸ਼ੁੱਧ ਕੰਮ ਵੀ ਆਹ ਕੰਮ ਸਟਾਰਟ ਕਰੋ। ਜਿਹੜਾ ਹੁਣ ਆਪਾਂ ਮਤਲਬ ਵੀ ਗੰਨੇ ਤੋਂ ਗੁੜ ਤਿਆਰ ਕਰਦੇ ਹਾਂ, ਸ਼ੱਕਰ ਤਿਆਰ ਕਰ ਦਿਆਂਗੇ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਗਾਰੰਟੀ ਤੌਰ ਤੇ ਆਪਾਂ ਮਤਲਬ ਵੀ ਕੋਈ ਬਿਜ਼ਨਸ ਵਾਲਾ ਕੰਮ ਨਹੀਂ, ਆਪਾਂ ਸੇਵਾ ਵਾਲੀ ਕੰਮ ਹੈ। ਮਤਲਬ ਵੀ ਹੁਣ ਇਹ ਸਟਾਰਟਿੰਗ ਇੱਥੋਂ ਕਰੀਏ, ਇਹਨੂੰ ਵੱਧਦੇ ਵੱਧਦੇ ਵਧਾਉਂਦੇ ਜਾਵਾਂਗੇ। ਹੁਣ ਇਸ ਤੋਂ ਬਾਅਦ ਆਰਗੈਨਿਕ ਖੇਤੀ ਸਟਾਰਟਿੰਗ ਕਰਾਂਗੇ, ਜਿਹੜੀ ਕਿ ਆਪਣੀ ਨਾਲ ਹੀ ਆਪਣੇ ਢਾਬੇ ਤੇ ਮਤਲਬ ਵੀ ਵਰਤੋਂ ਕਰਾਂਗੇ ਜਿਸ ਚੀਜ਼ ਦੀ।
ਜਿਵੇਂ ਮਤਲਬ ਨੂਣ, ਮਿਰਚ, ਮਸਾਲੇ ਜਿਹੜੇ ਹੁੰਦੇ ਆ, ਉਹ ਵੀ ਤੁਸੀਂ ਆਪ ਤਿਆਰ ਕਰ ਰਹੇ ਹੋ?
ਹਾਂਜੀ ਹਾਂ, ਆਪ, ਹਾਂਜੀ ਹਾਂ, ਆਪ ਤਿਆਰ ਕਰਕੇ।
ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਤੇ ਇੱਕ ਗੱਲ ਇਹ ਵੀ ਆ ਜ਼ਰੂਰੀ ਆ ਵੀ ਜੇ ਸਾਡੀ ਸਿਹਤ ਆ, ਸਾਡੀ ਅਸੀਂ ਤੰਦਰੁਸਤ ਆ ਤਾਂ ਸਭ ਕੁਛ ਹੀ ਹੈ, ਜੇ ਅਸੀਂ ਬਿਮਾਰ ਆ ਤਾਂ ਕੁਛ ਵੀ ਨਹੀਂ ਗਾ, ਹਨਾ? ਤੇ ਸਿਹਤ ਦਾ ਖਿਆਲ ਰੱਖਣਾ ਬੜਾ ਜ਼ਰੂਰੀ ਹੈ। ਖਲੀਫੇ ਵੀਰ, ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ ਜਿਹੜਾ ਘਲਾੜੇ ਦਾ, ਲੋਕਾਂ ਦੀ ਕੀ ਵਿਊ ਹੈ?
ਸਾਨੂੰ ਬਹੁਤ ਜ਼ਿਆਦਾ ਫੋਨ ਕਾਲ ਆਏ ਆਪਣੇ ਲੁਧਿਆਣੇ ਤੋਂ ਜੀ, ਸੁਲਤਾਨਪੁਰ ਲੋਧੀ, ਬੇਰ ਸਾਹਿਬ ਗੁਰਦੁਆਰਾ, ਉੱਥੇ ਪਹਿਲਾਂ ਆਪਾਂ ਗੁੜ ਪਹੁੰਚਾਉਂਦੇ ਸੀ, ਮਤਲਬ ਹੁਣ ਬਹੁਤ ਕਾਲ ਆ ਰਹੀਆਂ।
ਹਾਂਜੀ, ਤਰਨਤਾਰਨ ਸਾਹਿਬ।
ਹਾਂਜੀ, ਤਰਨ ਤਾਰਨ ਸਾਹਿਬ ਉੱਧਰੋਂ ਮਤਲਬ ਦੁਆਬੇ ਵੱਲੋਂ ਬਹੁਤ ਜ਼ਿਆਦਾ ਕਾਲਿੰਗ ਆ ਰਹੀ ਹੈ ਵੀ ਹਰ ਥਾਂ ਜਿੱਥੇ ਸਾਨੂੰ ਕਾਲ ਆ ਰਹੀ ਹੈ, ਅਸੀਂ ਆਉਣ ਵਾਲੇ ਸਮੇਂ 'ਚ ਆਪਣਾ ਗੁੜ ਉੱਥੇ ਪਹੁੰਚਦਾ ਕਰਾਂਗੇ ਜੀ। ਮਤਲਬ ਹੁਣ ਗੱਲ ਤੇ ਵਿਚਾਰ ਹੋ ਰਿਹਾ ਹੁਣ ਸਾਰੇ ਭਾਈ ਨਾਲ ਵਿਚਾਰ।
ਮਤਲਬ ਕਹਿਣ ਦਾ ਇਹੀ ਹੈ ਤੁਹਾਡਾ ਵੀ ਜਿਹੜਾ ਇੱਕ ਵਾਰੀ ਇੱਥੋਂ ਤੁਸੀਂ ਗੁੜ ਲੈ ਜਾਂਦੇ ਹੋ, ਸ਼ੱਕਰ ਲੈ ਜਾਂਦੇ ਹੋ, ਤੁਸੀਂ ਉਹਦੀ ਵਰਤੋਂ ਕਰਦੇ ਹੋ ਚਾਹ ਦੇ ਵਿੱਚ, ਤੇ ਤੁਹਾਨੂੰ ਦੁਬਾਰਾ ਹੋਰ ਚੀਜ਼ ਪੀਣ ਨੂੰ ਜੀ ਨਹੀਂ ਕਰਦਾ। ਉਹਦਾ ਰੀਜਨ ਇਹ ਹੈ ਕਿ ਸ਼ੁੱਧ ਹੈ, ਕੋਈ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ ਪਾਇਆ ਜਾਂਦਾ। ਤੁਸੀਂ ਚਾਹ ਬਣਾ ਲਓ, ਮੈਂ ਪਹਿਲਾਂ ਵੀ ਦੱਸਿਆ, ਗੁੜ ਪਾ ਲਓ ਤੇ ਤੁਹਾਡੀ ਉਹ ਚਾਹ ਨਹੀਂ ਬਣਦੀ, ਫਟ ਜਾਂਦੀ ਹੈ। ਸੋ ਇਹ ਗਾਰੰਟੀ ਹੈ ਵੀ ਤੁਸੀਂ ਗੁੜ ਦੀ ਚਾਹ ਬਣਾਓ ਤੇ ਫਟੂਗੀ ਨਹੀਂ, ਹਨਾ? ਬਾਕੀ ਬਾਈ ਹੋਣੀ ਨੂਣ, ਮਿਰਚ, ਮਸਾਲੇ ਜਿੰਨੇ ਵੀ ਆਪਣੇ ਘਰੇ ਵਰਤੋਂ ਵਾਲੀਆਂ ਚੀਜ਼ਾਂ, ਉਹ ਦੇਸੀ ਆਰਗੈਨਿਕ, ਕੋਈ ਵੀ ਕੈਮੀਕਲ ਨਹੀਂ ਪਾ ਰਹੇ, ਉਹ ਸ਼ੁਰੂ ਕਰਨ ਲੱਗਿਆ। ਤੇ ਸਾਡੇ ਨਾਲ ਮੇਰਾ ਛੋਟਾ ਵੀਰ ਅਮਨਾ ਚੇਅਰਮੈਨ ਹੈ ਕੋਟ ਦੁੰਨੇ ਵਾਲਾ, ਜਿਹੜਾ ਅਸੀਂ ਇਕੱਠੇ ਵੀਡੀਓ ਕਰਦੇ ਹਾਂ, ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅਮਨੇ ਬਾਈ, ਕਿਵੇਂ ਲੱਗਿਆ?
ਪਹਿਲਾਂ ਤਾਂ ਖਲੀਫੇ ਬਾਈ ਤੁਹਾਡਾ ਮੈਂ ਇੱਕ ਧੰਨਵਾਦ ਹੀ ਕਰਨਾ ਚਾਹਣਾ ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕਰਿਆ। ਮੈਂ ਸਾਰੇ ਜਣਿਆਂ ਨੂੰ ਦੱਸਣਾ ਚਾਹਣਾ ਕਿ ਬਾਈ ਆਲਰੇਡੀ ਆਸਟ੍ਰੇਲੀਆ ਸੈੱਟ ਹੈ, ਇਹਦੀ ਫੈਮਿਲੀ ਵੀ ਸੈੱਟ ਹੈ। ਇਹਨੂੰ ਪੰਜਾਬ 'ਚ ਆ ਕੇ ਇਹ ਚੀਜ਼ ਫੀਲ ਹੋਈ ਕਿ ਜਿਹੜੀਆਂ ਆਪਣੀਆਂ ਸਭ ਤੋਂ ਪਹਿਲਾਂ ਕਿਹੜੀ ਚੀਜ਼ ਜ਼ਰੂਰੀ ਹੈ, ਸਿਹਤ ਜ਼ਰੂਰੀ ਹੈ। ਇਹਨੇ ਦੇਖਿਆ ਕਿ ਸਿਹਤ ਲਈ ਜਿਹੜੀਆਂ ਸਿਹਤ ਨੂੰ ਉਦੋਂ ਬਾਅਦ ਸਿਹਤ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਖਾਣ ਪੀਣ ਵਾਲੀਆਂ ਚੀਜ਼ਾਂ ਦੀ। ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਆਲਮੋਸਟ ਸਾਰੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਆ ਰਹੀ ਹੈ ਅੱਜ ਦੇ ਟਾਈਮ ਦੇ ਵਿੱਚ। ਗੁੜ ਲਾ ਲਓ, ਜਿੰਨਾ ਵੀ ਕੁਛ ਆਪਣੇ ਡੇਲੀ ਘਰ ਦੇ ਵਿੱਚ ਆਪਾਂ ਵਰਤਦੇ ਹਾਂ, ਨੂਣ ਮਿਰਚ ਜੋ ਵੀ ਮਸਾਲੇ, ਠੀਕ ਹੈ। ਇਹ ਬਾਈ ਨੂੰ ਇਹ ਚੀਜ਼ ਫੀਲ ਹੋਈ ਜਿਹੜੀਆਂ ਡੇਲੀ ਰੂਟੀਨ 'ਚ ਟੀ- ਚੀਜ਼ਾਂ ਚੱਲਦੀਆਂ ਨੇ ਆਪਣੀਆਂ।
ਉਹ ਹਰ ਇੱਕ ਚੀਜ਼ ਦਾ ਬਾਈ ਨੇ ਇੱਥੇ ਸਭ ਤੋਂ ਪਹਿਲਾਂ ਮੰਨ ਲਓ ਗੁੜ ਆਪਦਾ ਘਲਾੜਾ ਲਾਇਆ ਤੇ ਉਦੋਂ ਬਾਅਦ ਇਹਨਾਂ ਨੇ ਚੱਕੀ ਲਾਈ ਆ ਮਸਾਲੇ ਪੀਸਣ ਵਾਲੀ। ਜਿਹੜੀਆਂ ਚੀਜ਼ਾਂ ਆਪਾਂ ਨੂੰ ਘਰ ਦੇ ਵਿੱਚ ਜ਼ਰੂਰਤ ਆ, ਉਹ ਹਰ ਇੱਕ ਚੀਜ਼ ਇਹਨਾਂ ਕੋਲੋਂ ਇੱਥੋਂ ਮਿਲੂਗੀ, ਅਵੇਲੇਬਲ ਆ ਤੇ ਸ਼ੁੱਧ ਹੈ। ਮੇਨ ਇਹ ਵੀ ਨਹੀਂ ਗੱਲ ਕਿ ਅਸੀਂ ਤੁਹਾਨੂੰ ਕਹਿ ਦਈਏ ਕਿ ਬਣੀ ਪਈ ਹੈ ਸ਼ੁੱਧ ਹੈ, ਤੁਸੀਂ ਆਪ ਕੋਲੇ ਖੜ ਕੇ ਬਣਵਾ ਕੇ ਲੈ ਕੇ ਜਾ ਸਕਦੇ ਹੋ। ਆਪਦਾ ਚਾਹੇ ਗੰਨਾ ਇੱਥੋਂ ਲੈ ਕੇ ਬਣਵਾ ਲਓ, ਚਾਹੇ ਆਪਦਾ ਲੈ ਆਓ। ਤੇ ਹੋਰ ਚੀਜ਼ ਜੇ ਕੋਈ ਜਿਹੜੀ ਕੋਈ ਨੂਣ ਮਿਰਚ ਮਸਾਲਾ, ਜਿਹੜੀ ਵੀ ਹਲਦੀਆਂ ਨੇ ਆਪਣੀਆਂ, ਠੀਕ ਹੈ, ਮਸਾਲੇ ਨੇ, ਉਹ ਵੀ ਤੁਸੀਂ ਆਪਦੇ ਲਿਆ ਕੇ ਵੀ ਪਿਹਾ ਸਕਦੇ ਹੋ ਤੇ ਇੱਥੇ ਕੋਲੇ ਖੜ ਕੇ ਵੀ ਪਿਹਾ ਕੇ ਲੈ ਕੇ ਜਾ ਸਕਦੇ ਹੋ। ਬਾਕੀ ਦੇਖਿਆ ਜਾਵੇ ਪੰਜਾਬ ਦੇ ਵਿੱਚ ਦਿਨੋਂ ਦਿਨ ਜਿਹੜੀ ਕਮਾਦ ਦੀ ਖੇਤੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਕਿਉਂ? ਜਿਹੜੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਨੇ, ਫੈਕਟਰੀਆਂ ਸੀ, ਸ਼ੂਗਰ ਮਿੱਲਾਂ ਸੀ, ਪ੍ਰਾਈਵੇਟ ਮਿੱਲਾਂ ਸੀਗੀਆਂ, ਉਹਨਾਂ ਨੇ ਪੈਸਾ ਦਿੱਤਾ ਹੀ ਨਹੀਂ ਕਿਸਾਨਾਂ ਦਾ। ਤੇ ਸਾਡੇ ਬਾਈ ਦੀ ਸੋਚ ਕੀ ਹੈ, ਘੱਟ ਤੋਂ ਘੱਟ ਹੁਣ ਇਹਨੇ ਬਾਰਾਂ ਤੇਰਾਂ ਲੱਖ ਰੁਪਏ ਲਾ ਕੇ ਜਿਹੜਾ ਇਹ ਸਾਰਾ ਪ੍ਰੋਜੈਕਟ, ਠੀਕ ਹੈ, ਤਿਆਰ ਕੀਤਾ। ਹਰ ਇੱਕ ਬੰਦਾ ਬਾਰਾਂ ਤੇਰਾਂ ਲੱਖ ਰੁਪਏ ਨਹੀਂ ਲਾ ਸਕਦਾ। ਘੱਟ ਤੋਂ ਘੱਟ ਬੰਦਾ ਇੱਕ ਤੋਂ ਦੋ ਕਨਾਲਾਂ ਜੇ ਲਾਵੇ, ਠੀਕ ਹੈ, ਕਮਾਦ ਦੀਆਂ, ਹਰ ਇੱਕ ਬੰਦਾ ਉਹ ਆਪ ਨੂੰ ਤੇ ਆਪਦੇ ਜਿਹੜੇ ਕਰੀਬੀ ਯਾਰ ਦੋਸਤ ਨੇ ਬੰਦੇ, ਉਹਨਾਂ ਨੂੰ ਸ਼ੁੱਧ, ਠੀਕ ਹੈ, ਇੱਕ ਗੁੜ ਦੇ ਸਕਦਾ ਦੇ ਸਕ। ਇੱਕ ਬਾਈ ਖਲੀਫੇ, ਮੈਂ ਇਹ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ ਜਿਹੜਾ ਮੰਨ ਲਾ ਗੰਨਾ ਬੰਦਾ ਆਪ ਲੈ ਕੇ ਆਵੇ ਤੇ ਉਹਨੂੰ ਗੁੜ ਕਿੰਨੇ ਕੁ ਰੁਪਏ ਕਿਲੋ ਪੈ ਜਾਊਗਾ?
ਉਹਨੂੰ ਆਹੀ ਦਸ ਬਾਰਾਂ ਰੁਪਏ ਜੀ। ਆਪਾਂ ਸੇਵਾ ਦਾ ਆਪਾਂ ਕੋਈ ਬਿਜ਼ਨਸ ਨਹੀਂ, ਦਸ ਬਾਰਾਂ ਰੁਪਏ ਵੀ ਉਸ ਹਿਸਾਬ ਨਾਲ ਵੀ।
ਦੇਖੋ, ਆਪਾਂ ਜੇ ਨਾਰਮਲ ਗੁੜ ਲੈਂਦੇ ਆ ਤਾਂ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਪੈਂਦਾ। ਜੇ ਆਪਾਂ ਇਹਨਾਂ ਤੋਂ ਵੀ ਗੁੜ ਲੈਣਾ ਜਾਂ ਹੋਰ ਕਿਤੋਂ ਵੀ ਗੁੜ ਲੈਣਾ, ਪੰਜਾਹ ਰੁਪਏ ਕਿਲੋ ਪੈਂਦਾ ਘੱਟ ਤੋਂ ਘੱਟ ਗੁੜ। ਜੇ ਤੁਸੀਂ ਆਪਦਾ ਗੰਨਾ ਲੈ ਕੇ ਆਓਗੇ ਤਾਂ ਤੁਹਾਨੂੰ ਗੁੜ ਸਾਰਾ ਬਾਰਾਂ ਤੇਰਾਂ ਰੁਪਏ ਕਿਲੋ ਪੈਣਾ। ਬਾਕੀ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਖਲੀਫੇ ਬਾਈ ਨੂੰ ਘੱਟ ਤੋਂ ਘੱਟ ਇਹ ਕੰਮ 'ਚ ਪਏ ਨੂੰ, ਇਹਨਾਂ ਨੇ ਜਿਹੜਾ ਘਲਾੜਾ ਖੋਲ੍ਹਿਆ, ਇਹਨੂੰ ਤਾਂ ਚਾਰ ਪੰਜ ਪੰਜ ਮਹੀਨੇ ਹੋ ਗਏ ਬਾਈ, ਪੰਜ ਮਹੀਨੇ ਹੋ ਗਏ ਇਹਨੂੰ ਤਾਂ ਖੋਲ੍ਹੇ ਨੂੰ।
ਹਾਂ ਚੱਲ।
ਇਹਨਾਂ ਨੂੰ ਦੋ ਡੇਢ ਸਾਲ ਹੋ ਗਏ ਘੱਟ ਤੋਂ ਘੱਟ ਇਹ ਕੰਮ 'ਚ ਪਿਆ ਨੂੰ। ਪਹਿਲਾਂ ਪੂਰੀ ਇਹਨਾਂ ਨੇ ਇਹਦੇ ਬਾਰੇ ਰਿਸਰਚ ਕੀਤਾ, ਫਿਰ ਸਿੱਖਿਆ ਤੇ ਫਿਰ ਕੰਮ ਦੇ ਵਿੱਚ ਆਏ ਨੇ ਇਹ। ਇਹਨਾਂ ਨੂੰ ਹਰ ਇੱਕ ਚੀਜ਼ ਬਾਰੇ ਪੂਰੀ ਨੌਲੇਜ ਆ। ਕੰਮ ਇਹ ਐ ਨਹੀਂ ਹੈਗਾ ਵੀ ਉਹਨਾਂ ਨੂੰ ਕਹਿਤਾ ਆਪਾਂ ਕੰਮ ਵਾਲਿਆਂ ਨੂੰ ਵੀ ਆਹ ਵੀ ਆਹ ਵੀ ਕਰ ਦੋ, ਆਹ ਕਰ ਦੋ, ਆਹ ਕਰ ਦੋ, ਐਵੇਂ ਕੁਝ ਨਹੀਂ ਹੈਗਾ। ਹਰ ਇੱਕ ਕੰਮ ਦੇ ਵਿੱਚ ਨਾਲ ਲੱਗ ਕੇ ਕੰਮ ਕਰਾਉਂਦੇ ਆ। ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਦੀ ਨਿਗਾਹ ਹੁੰਦੀ ਹੈ ਕਿ ਇਹ ਚੀਜ਼ ਸਹੀ ਹੋ ਰਹੀ ਹੈ ਜਾਂ ਗਲਤ ਹੋ ਰਹੀ ਹੈ। ਤੇ ਇੱਕ ਤੁਹਾਨੂੰ ਮੈਂ ਨਾਲ ਹੁੰਦੇ ਗੱਲ ਇਹ ਦੱਸਣਾ ਚਾਹੁੰਦਾ, ਇਹ ਇਹਨਾਂ ਦਾ ਰਜਵਾੜਾ, ਘਲਾੜਾ ਤੇ ਨਾਲ ਹੀ ਢਾਬਾ ਹੈ। ਢਾਬੇ ਦੇ ਉੱਤੇ ਅਸੀਂ ਪਹਿਲਾਂ ਰੋਟੀ ਖਾਧੀ, ਦੇਖਿਆ, ਮੈਂ ਖਲੀਫੇ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਯਾਰ ਰੋਟੀ ਇਹ ਯਾਰ ਚਿੱਟੀ ਜਿਹੀ ਹੁੰਦੀ ਹੈ, ਮੈਂ ਕਿਹਾ ਇਹ ਥੋੜੀ ਜਿਹੀ ਥੋੜੀ ਜਿਹੀ ਨਾ ਰੋਟੀ ਜਿਵੇਂ ਆਪਣੇ ਘਰ ਵਾਲੀ ਹੁੰਦੀ ਨਾਰਮਲ ਰੋਟੀ, ਉਹ ਥੋੜੀ ਜਿਹੀ ਕਾਲ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਕੀ ਕਾਰਨ ਹੈ? ਕਹਿੰਦਾ ਵੀ ਜਿਹੜਾ ਇੱਥੇ ਰੋਟੀ 'ਚ ਇਹ ਆਟਾ ਵਰਤਦੇ ਨੇ ਤੇ ਮੈਦਾ ਵਰਤਦੇ ਨੇ, ਉਹ ਖੁਦ ਇਹਨਾਂ ਦੀ ਇੱਥੋਂ ਦੀ ਕਣਕ ਦਾ ਹੈਗਾ। ਤੇ ਉਹ ਰੋਟੀ ਖਾਣ ਦੇ ਵਿੱਚ ਤੁਹਾਨੂੰ ਆਪਣੇ ਆਪ, ਮੈਂ ਨਹੀਂ ਕਹਿੰਦਾ, ਠੀਕ ਹੈ, ਤੁਸੀਂ ਆਪ ਖਾ ਕੇ ਦੇਖਿਓ ਰਜਵਾੜੇ ਢਾਬੇ ਤੇ ਕਦੇ ਵੀ ਪੰਜ ਦਸ ਮਿੰਟ ਖੜ੍ਹ ਜਿਓ ਤੁਰੇ ਜਾਂਦੇ, ਤੁਹਾਨੂੰ ਖਾਣ ਦੇ ਵਿੱਚ ਆਪ ਨੂੰ ਫੀਲ ਹੋਊ। ਰੋਟੀ, ਸਬਜ਼ੀ, ਜਿਹੜੀ ਦਾਲ, ਇਹ ਹਰ ਇੱਕ ਚੀਜ਼ ਜਿਹੜੀ ਮੰਨ ਲਓ ਹਰ ਇੱਕ ਢਾਬਾ, ਹਰ ਇੱਕ ਰੈਸਟੋਰੈਂਟ ਬਾਹਰੋਂ ਖਰੀਦਦਾ, ਠੀਕ ਹੈ, ਉਹ ਹਰ ਇੱਕ ਚੀਜ਼ ਇਹਨਾਂ ਦੀ ਆਪਦੀ ਅਵੇਲੇਬਲ ਆ। ਪਿੱਛੇ ਇਹਨਾਂ ਦੀ ਜ਼ਮੀਨ ਹੈ, ਕਾਫੀ ਵੱਡਾ ਫਾਰਮ ਹੈ, ਮੰਨ ਲਓ ਪੰਜਾਹ ਸੱਠ ਏਕੜ ਦਾ।
ਬਾਕੀ ਜਿਵੇਂ ਤੁਹਾਨੂੰ ਅਮਨਾ ਚੇਅਰਮੈਨ ਨੇ ਦੱਸੀ ਗੱਲ, ਕਿਉਂਕਿ ਅਸੀਂ ਕੋਈ ਪੈਸੇ ਲੈ ਕੇ ਨਹੀਂ ਇੱਥੇ ਬੈਠੇ ਵੀ ਪੈਸੇ ਲੈ ਕੇ ਬੱਲੇ ਬੱਲੇ ਕਰੀ ਜਾਵਾਂਗੇ। ਦਿਲੋਂ ਦਰਦ ਹੈ ਕਿ ਬਿਮਾਰੀਆਂ ਤੋਂ ਜੇ ਛੁਟਕਾਰਾ ਪਾਉਣਾ ਤੁਸੀਂ ਜ਼ਰੂਰ ਆਓ।
ਕਿਉਂਕਿ ਜਦੋਂ ਵੀ ਆਪਾਂ ਲੰਘਦੇ ਆ, ਮੈਂ ਦੁਬਾਰਾ ਐਡਰੈਸ ਫੇਰ ਦੱਸ ਦਿੰਦਾ, ਜਦੋਂ ਬਰਨਾਲੇ ਤੋਂ ਸੰਗਰੂਰ ਨੂੰ ਜਾਂਦੇ ਆ, ਧਨੌਲਾ ਕ੍ਰਾਸ ਕਰਨ ਸਾਰ ਰਜਵਾੜਾ ਢਾਬਾ ਆਉਂਦਾ ਸੱਜੇ ਪਾਸੇ ਬਰਨਾਲੇ ਤੋਂ ਜਾਂਦਿਆਂ ਨੂੰ, ਤੇ ਸੰਗਰੂਰ ਤੋਂ ਆਉਂਦਿਆਂ ਨੂੰ ਖੱਬੇ ਪਾਸੇ ਧਨੌਲੇ ਤੋਂ ਚਾਰ ਪੰਜ ਕਿਲੋਮੀਟਰ ਬਾਹਰਲੇ ਪਾਸੇ। ਸੋ ਇੱਕ ਵਾਰੀ ਜ਼ਰੂਰ ਆਓ, ਗਾਰੰਟੀ ਸਾਡੀ ਹੈ ਵੀ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੋ। ਸੋ ਅੱਛਾ, ਇੱਕ ਗੱਲ ਹੋਰ ਜਾਂਦੇ ਜਾਂਦੇ ਦੱਸਦੇ ਆ ਵੀ ਜਿਹੜਾ ਇੱਥੇ ਗੰਨਾ, ਇਹ ਨਹੀਂ ਵੀ ਗੰਨੇ ਨੂੰ ਜਿਵੇਂ ਆਇਆ ਚੱਕ ਕੇ ਉਹਨੂੰ ਘਲਾੜੀ ਥਾਣੀ ਲੰਘਾਤਾ। ਇੱਥੇ ਗੰਨੇ ਨੂੰ ਵਧੀਆ ਪਾਣੀ ਨਾਲ ਧੋਤਾ ਜਾਂਦਾ, ਸਾਫ਼ ਕੀਤਾ ਜਾਂਦਾ, ਕਿਉਂਕਿ ਉਹਦੇ ਵਿੱਚ ਕੋਈ ਜਾਨਵਰ, ਕੋਈ ਕੋਈ ਚੀੜੀ ਚਾਂਤੂ ਕੁਝ ਵੀ ਵੀ ਉਹਦੇ ਵਿੱਚ ਨਾ ਹੋਵੇ। ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਉਹਨੂੰ ਗੰਨੇ ਨੂੰ ਘਲਾੜੇ ਥਾਣੀ ਪੀੜਿਆ ਜਾਂਦਾ। ਸੋ ਇੱਕ ਵਾਰੀ ਜ਼ਰੂਰ ਆਓ, ਇਹ ਸਾਡੀ ਗਾਰੰਟੀ ਹੈ ਵੀ ਤੁਹਾਨੂੰ ਚੀਜ਼ ਦੇ ਵਿੱਚ ਮਿਲਾਵਟ ਨਹੀਂ ਮਿਲੂਗੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਦੋਸਤੋ, ਇੱਕ ਵਾਰ ਰਜਵਾੜੇ ਢਾਬੇ ਤੇ ਤੇ ਰਜਵਾੜਾ ਗੁੜ ਘੁਲਾੜ ਤੇ ਜ਼ਰੂਰ ਆਓ ਤੇ ਇੱਥੋਂ ਆ ਕੇ ਤੁਸੀਂ ਕੁਆਲਿਟੀ ਚੈੱਕ ਕਰਕੇ ਆਪਦੀ ਪੂਰੀ ਤਸੱਲੀ ਕਰਕੇ ਜਿਹੜਾ ਉਹ ਗੁੜ ਤੇ ਸ਼ੱਕਰ ਲੈ ਕੇ ਜਾ ਸਕਦੇ ਹੋ। ਹਾਂ, ਅਗਰ ਕੋਈ ਕੁਆਲਿਟੀ ਦੇ ਵਿੱਚ ਉੱਨੀ ਇੱਕੀ ਹੋਵੇ ਤਾਂ ਤੁਹਾਡਾ ਜਿਹੜਾ ਗੁੜ ਆ ਉਹ ਖੁੱਲ੍ਹਿਆ ਖੁਲਾਇਆ ਤੁਸੀਂ ਵਾਪਸ ਕਰ ਸਕਦੇ ਹੋ ਜੇ ਤੁਹਾਨੂੰ ਨਾ ਪਸੰਦ ਆਵੇ। ਤੇ ਕਿਸੇ ਵੀ ਕਿਸਮ ਦੀ ਕੋਈ ਮਿਲਾਵਟ ਅਗਰ ਕੋਈ ਇਹਦੇ ਵਿੱਚ ਸਾਬਤ ਕਰਦੇ ਤਾਂ ਉਹਦੀ ਵੀ ਦੇਣਦਾਰੀ ਰਜਵਾੜਾ ਗੁੜ ਗੁੜ ਘੁਲਾੜ ਦੀ ਹੋਵੇਗੀ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜਿਹੜੇ ਵੀਰ ਆਰਗੈਨਿਕ ਖਾਣ ਦੇ ਜਿਹੜੇ ਚਾਹਵਾਨ ਨੇ। ਧੰਨਵਾਦ, ਵਾਹਿਗੁਰੂ।